ਪੰਜਾਹ ਰੁਪਏ।
ਪੰਜਾਹ ਰੁਪਏ ਦਾ ਸੂਟ ਆ ਤੁਹਾਡਾ।
ਆ ਦੇਖੋ ਇਹ ਪੰਜਾਹ ਰੁਪਏ, ਆ ਵੀ ਪੰਜਾਹ ਰੁਪਏ, ਆ ਹੈਂਡ ਵਰਕ ਪੰਜਾਹ ਰੁਪਏ, ਆ ਜਾਮ ਦਾ ਪੰਜਾਹ ਰੁਪਏ, ਹਲੋ ਸ਼ਿਮਰ ਪੰਜਾਹ ਰੁਪਏ, ਪਿਓਰ ਰਿਓਨ ਪੰਜਾਹ ਰੁਪਏ, ਹਲੋ ਫਰੰਟ ਕਢਾਈ ਪੰਜਾਹ ਰੁਪਏ,
ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਪੰਦਰਾਂ ਪੰਦਰਾਂ ਸੌ ਦੇ ਸੂਟ ਲੈਂਦੇ ਹੋ, ਬਾਬੇ ਦੀ ਹੱਟੀ ਤੋਂ ਲੈ ਜਾਓ ਪੰਜਾਹ ਪੰਜਾਹ ਰੁਪਏ 'ਚ,
ਪੱਚੀ ਪੱਚੀ ਸੌ ਵਾਲੇ ਸੂਟ ਦੁਪੱਟੇ। ਆ ਦੇਖੋ, ਆ ਵੀ ਦੇਖੋ, ਉਹ ਆ ਇੰਨਾ ਹੈਵੀ ਹੈਂਡ ਵਰਕ ਦੇਖੋ, ਸਾਰੇ ਅੱਠ ਸੌ ਰੁਪਏ।
ਅੱਠ ਅੱਠ ਸੌ 'ਚ।
ਆ ਦੇਖੋ ਘੇਰਾ, ਫਰੰਟ ਗਲਾ ਹੈਂਡ ਵਰਕ ਅੱਠ ਸੌ ਰੁਪਏ ਭਾਜੀ,
ਨਾ ਕੋਈ ਹੋਲਸੇਲਰ ਦੇ ਸਕਦਾ, ਨਾ ਕੋਈ ਸੂਰਤ, ਨਾ ਲੁਧਿਆਣਾ, ਨਾ ਹੋਰ ਕਿਤੇ। ਬਾਬੇ ਦੀ ਹੱਟੀ Jalandhar ਆ ਜਾਓ, ਦੋ ਦੋ ਹਜ਼ਾਰ ਵਾਲੇ ਸੂਟ ਅੱਠ ਅੱਠ ਸੌ 'ਚ ਲੈ ਜਾਓ।
ਅੱਠ ਸੌ, ਅੱਠ ਸੌ। ਆਹ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ, ਸਲਵਾਰ ਤੇ ਕੰਮ ਕੀਤਾ ਹੋਇਆ ਹਜ਼ਾਰ ਰੁਪਏ। ਐਲੋ ਪਫ ਵਾਲੇ ਸੂਟ ਹਜ਼ਾਰ ਰੁਪਏ। ਆਹ ਦੇਖੋ ਆਰਟੀਕਲ ਹਜ਼ਾਰ ਰੁਪਏ।
ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਦਾਜ ਬਰੀ ਕਰਨਾ, ਸਾਰੇ ਆ ਜਾਓ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ ਸਾਰੇ ਆ ਜਾਓ, ਲੈ ਜਾਓ ਬਾਬੇ ਦੀ ਹੱਟੀ ਤੋਂ।
ਆਹ ਦੇਖੋ
ਬਾਬੇ ਦੀ ਹੱਟੀ ਤੋਂ ਇੱਕ ਹਜ਼ਾਰ ਦਾ ਸੂਟ ਲੈ ਜਾਓ, ਭਾਵੇਂ ਜਾ ਕੇ ਤਿੰਨ ਹਜ਼ਾਰ ਦਾ ਵੇਚ ਦਿਓ।
ਉਹ ਭਾਜੀ ਵੱਡੇ ਫਾਇਦੇ। ਆ ਲੋ ਅੱਠ ਸੌ ਰੁਪਏ, ਨੈਚੁਰਲ ਕਰੇਪ ਹਜ਼ਾਰ ਰੁਪਏ। ਆਹ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ ਨੌ ਸੌ ਰੁਪਏ, ਨੈਚੁਰਲ ਕਰੇਪ ਘੇਰਾ ਹੈਂਡ ਵਰਕ ਨਾਲ ਹਜ਼ਾਰ ਰੁਪਏ। ਆਹ ਦੇਖੋ ਜਿੰਮੀ ਚੂ ਬਰਬਰੀ ਦਾ ਸੂਟ ਹਜ਼ਾਰ ਰੁਪਏ।
ਗਰਮ ਸੂਟ ਬਾਜ਼ਾਰ 'ਚ ਹਜ਼ਾਰ ਦਾ ਜਿਹੜਾ, ਇੱਕ ਇੱਥੇ ਹਜ਼ਾਰ ਦੇ ਪੰਜ, ਦੋ ਦੋ ਸੌ ਰੁਪਏ 'ਚ ਲੈ ਜਾਓ, ਦੋ ਦੋ ਸੌ ਰੁਪਏ 'ਚ।
ਆਏ ਹਾਏ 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 ਹਾਏ, ਆ ਛੇ ਛੇ ਹਜ਼ਾਰ, ਅੱਠ ਅੱਠ ਹਜ਼ਾਰ ਚੁੰਨੀਆਂ ਦੇ ਨਾਲ ਹੈਵੀ ਸੂਟ। ਔਰ ਇਹ ਭਾਜੀ ਤਿੰਨ ਹਜ਼ਾਰ, ਐਦਾਂ ਦੇ ਸੂਟ ਤਿੰਨ ਹਜ਼ਾਰ, ਜਿੱਥੇ ਮਰਜ਼ੀ ਕਰੋ ਟਰਾਈ, Jalandhar ਦੇ ਨੂੰ ਛੱਡੋ, ਪੂਰੇ ਪੰਜਾਬ ਦੀ ਗਰੰਟੀ। ਆ ਲਓ ਪੱਚੀ ਸੌ।
ਜਿੰਨੇ ਵੀ ਸੂਟ ਦਿਖਾਏ ਆ, ਇਹਨਾਂ ਦੀਆਂ ਫੋਟੋਆਂ ਖਿੱਚ ਲਓ, ਭਾਵੇਂ ਇੰਡੀਆ 'ਚ ਤੁਸੀਂ ਕਿਤੇ ਬੈਠੇ ਆ, ਤੁਹਾਨੂੰ ਅਸੀਂ ਆਨਲਾਈਨ ਡਿਲੀਵਰੀ ਵੀ ਦਵਾਂਗੇ।
ਆ ਐਦਾਂ ਦੇ ਜਿਹੜੇ ਨੌ ਨੌ ਹਜ਼ਾਰ ਰੁਪਏ ਨੂੰ ਸ਼ੋਰੂਮਾਂ 'ਚ ਪੀਸ ਮਿਲਦੇ ਆ, ਉਹ ਭਾਜੀ ਚੀਜ਼ਾਂ ਦੇਖੋ, ਉਹ ਬਾਬੇ ਦੀ ਹੱਟੀ ਦੇ ਇਹੀ ਪੀਸ। ਆ ਲਓ ਪੰਤਾਲੀ ਸੌ। ਆ ਦੇਖੋ ਪੀਸ ਚੌਵੀ ਸੌ ਚ ਜਿਹੜਾ ਬਾਜ਼ਾਰ 'ਚ ਛੇ ਹਜ਼ਾਰ ਸੱਤ ਹਜ਼ਾਰ ਸਟਾਰਟ ਹੋ ਰਿਹਾ। ਆ ਦੇਖੋ ਔਰਗੈਂਜ਼ਾ ਦੇ ਉੱਪਰ ਡਿਜੀਟਲ ਭਾਜੀ ਚੁੰਨੀ ਨਾਲ, ਆ ਲਓ ਪੱਚੀ ਸੌ ਰੁਪਏ ਦਾ। ਆ ਪੀਸ ਤੇ ਕੰਮ ਦੇਖੋ, ਕਢਾਈ ਦੇਖੋ, ਇਦਾਂ ਦੇ ਸੂਟ ਭਾਜੀ ਉਨੱਤੀ ਸੌ ਰੁਪਏ, ਪਿਓਰ ਸ਼ਿਮਰ ਦੇ ਉੱਪਰ ਡਿਜੀਟਲ ਦੁਪੱਟੇ ਵਿਦ ਹੈਂਡ ਵਰਕ, ਐਦਾਂ ਦੇ ਸੂਟੇ ਭਾਜੀ ਦੋ ਹਜ਼ਾਰ।
ਹਾਂਜੀ, ਅੱਛਾ,
ਹੁਣ ਐਦਾਂ ਦਾ ਸੂਟ ਹੈ ਵੀ ਲੱਦਿਆ ਹੋਇਆ, ਤੇ ਐਦਾਂ ਦੀ ਚੁੰਨੀ ਜਿਹੜੀ ਬਾਜ਼ਾਰ 'ਚ ਦਸ ਹਜ਼ਾਰ ਦੀ ਹੈ ਨਾ ਭਾਜੀ।
ਹਾਂਜੀ, ਇਹ ਕਿੰਨੇ ਦਾ?
ਆਹ ਦੇਖੋ ਦੁਪੱਟਾ, ਪਹਿਲਾਂ ਪਾਉਂਦਾ ਦੁਪੱਟਾ ਪਹਿਲਾਂ ਦੋ ਹਜ਼ਾਰ ਦਾ। ਆਹ ਸੂਟ ਦੇਖੋ, ਇਹ ਸੂਟ ਭਾਜੀ ਗਲਾ ਵੀ ਪੈ ਗਿਆ ਤੇਈ ਸੌ ਦਾ, ਪਿਓਰ ਨੈਚੁਰਲ ਕਰੇਪ ਦੀ ਸਲਵਾਰ।
ਹਾਂਜੀ,
ਓਏ ਹੋਏ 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 ਹੋਏ, ਕਮਾਲ ਹੀ ਕਰਤੀ ਹੈ। ਆਹ ਦੁਪੱਟਾ ਦੇਖੋ ਭਾਜੀ ਅਠੱਤੀ ਸੌ ਰੁਪਏ ਦਾ।
ਕੇ
ਆਹ ਸੂਟ ਬਾਜ਼ਾਰ 'ਚ ਸੱਤ ਹਜ਼ਾਰ ਦਾ, ਉਹ ਬਾਬੇ ਦੀ ਹੱਟੀ ਦਾ ਪੱਚੀ ਸੌ।
ਰੇਟ ਸੁਣ ਸੁਣ ਕੇ ਆਹ ਵਾਲਾ।
ਉਹ ਭਾਜੀ ਆਹ ਦੁਪੱਟਾ ਦੇਖੋ ਭਾਜੀ ਵੱਡਾ ਫਾਇਦਾ ਪੰਦਰਾਂ ਸੌ ਦਾ
ਪੰਦਰਾਂ ਸੌ ਦਾ ਸੂਟ ਆਹ ਓਏ ਹੋਏ ਹੋਏ, ਉਹ ਡਿੱਗ ਗਿਆ, ਡਿੱਗ ਗਿਆ, ਉਹ ਵੀ ਉਹ ਵੀ ਭਰਾਵਾ ਕੰਮ ਹੋਈ ਜਾਂਦਾ, ਡਿੱਗ ਗਿਆ।
ਸੂਟ ਕਰਤਾ। ਜਲਦੀ ਆ ਜਾਓ ਬਾਬੇ ਦੇ, ਵੱਡੀ ਸੇਲ, ਵੱਡੇ ਫਾਇਦੇ, ਰੋਜ਼ ਇਹ ਮੌਕਾ ਨਹੀਂ ਮਿਲਣਾ। ਪੰਦਰਾਂ ਸੌ ਰੁਪਏ ਚ ਪੰਜ ਪੰਜ ਹਜ਼ਾਰ ਵਾਲੇ ਸੂਟ।
ਸੋ ਛੇਤੀ ਦਸ ਨਵੰਬਰ ਤੋਂ ਪਹਿਲਾਂ ਬਾਬੇ ਦੀ ਹੱਟੀ ਬੱਸ ਅੱਡਾ Jalandhar ਦੇ ਸਾਹਮਣੇ ਵੱਡੇ ਫਾਇਦੇ ਹੋਣੇ ਆ।
ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, Jalandhar ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਸੌ ਰੁਪਏ ਦਾ ਸੂਟ ਸਟਾਰਟ ਹੈ, ਲੇਟ ਨਾ ਹੋ ਜਾਣਾ। ਸਤਿ ਸ੍ਰੀ ਅਕਾਲ।
ਇਹ ਬੰਦੇ ਨੇ ਦਿਲ ਦੀਆਂ ਧੜਕਣਾਂ ਤੇਜ਼ ਕਰਤੀਆਂ, ਰਾਤਾਂ ਦੀਆਂ ਨੀਂਦਾਂ ਉਡਾਤੀਆਂ। ਇਹ ਜ਼ਿੰਮੇਵਾਰ ਆ ਜੋ ਵੀ ਹੋ ਰਿਹਾ। ਸਤਿ ਸ੍ਰੀ ਅਕਾਲ।